ਸਾਰੇ ਇਹਨਾਂ ਦੇ ਜਿਹੜੇ ਸ਼ਾਸਤਰ ਨੇ ਬੇਸਡ ਨੇ ਵੈਸੇ ਆਪਣੇ ਉਹਦੇ ਤੇ ਨਾਲ ਅਟੈਚ ਨੇ। ਸਾਡੇ ਵੀ ਤਾਂ ਦ੍ਰੋਪਦੀ ਦੀ ਗੱਲ ਕੀਤੀ, ਪੰਚਾਲੀ ਕਿਹਾ ਉਹਨੂੰ, ਪੰਚਾਲੀ ਦ੍ਰੋਪਦੀ ਨੂੰ ਵੀ ਕਹਿੰਦੇ ਨੇ। ਇਹਦਾ ਨੂੰ ਦ੍ਰੋਪਦੀ ਦਾ ਰੱਖਿਆ ਹੋਇਆ ਬ੍ਰਹਮ ਗਿਆਨੀਆਂ ਦਾ। ਦ੍ਰੋਪਦੀ ਦਾ ਮਤਲਬ ਹੈ ਜਿਹਦੇ ਪਤੀ ਭੈੜੇ ਹੋਣ, ਭੈੜੇ ਪਤੀਆਂ ਵਾਲੀ ਜੂਆ ਦਾ ਖੇਡਦੇ ਨੇ, ਜਨਾਨੀ ਹਾਰਤੀ ਭੈੜੇ ਤਾਂ ਹੋਰ ਕੀ ਨੇ। ਉਹਨਾਂ ਨੇ ਰੱਖਿਆ ਬ੍ਰਹਮ ਗਿਆਨੀਆਂ ਨੇ, ਇਹਨਾਂ ਨੂੰ ਨਹੀਂ ਪਤਾ ਕਿਉਂ ਹੈ। ਇਹਨਾਂ ਨੇ ਰੱਖਿਆ ਸੀ ਪੰਚਾਲੀ ਇੱਕ, ਉਹ ਵੀ ਬ੍ਰਹਮ ਗਿਆਨੀਆਂ ਨੇ ਰੱਖਿਆ ਇਹਦਾ ਨੂੰ ਪੰਚਾਲੀ। ਨੌ ਕੀ ਰੱਖੀਏ ਇਹ ਤਾਂ ਡਿਸਾਈਡ ਕੀਤੇ ਨਾ ਸਿਆਣਿਆਂ ਨੇ। ਜਿਹੜਾ ਉਹ ਬਣਾਉਣਾ ਸੀਗਾ ਮਤਲਬ ਹੈ ਮੈਟਰ ਲਿਖੀ ਹੈ ਕਹਾਣੀ, ਉਹ ਲਿਖਾਰੀ ਨੇ ਲਿਖੀ ਹੈ, ਜਿਹੜਾ ਕਵੀ ਕਵਿਤਾ ਜਾਣਦਾ ਸੀ। ਪਾਤਰ ਡਿਸਾਈਡ ਹੋ ਗਏ ਹੋਏ ਨੇ ਲੋਕ। ਪੰਚਾਲੀ ਪੰਜ ਪ੍ਰਕਾਰੀ ਹੈ ਕੀ ਹੈ ਚਾਲੀ, ਜਿਸ ਦੋ ਨੂੰ ਸੁਜੈਸਟ ਕੀਤੇ, ਦੋਏ ਲਿਖਤੇ ਉਹਨਾਂ ਨੇ ਵੀ ਜੇ ਗੁਣ ਲਿਖੋਗੇ ਉਹ ਗੁਣ ਨਾਲ ਲਿਖੋ। ਜਿਹੜੀ ਸਾਡੀ ਸੁਰਤ ਹੈ, ਸਾਡੀ ਬੁੱਧ ਹੈ, ਉਹਦਾ ਨਾਮ ਦ੍ਰੋਪਦੀ ਹੈ। ਇਸ ਵਕਤ ਉਹ ਕਾਮ ਕ੍ਰੋਧ ਲੋਭ ਪੰਜਾਂ ਵਿਕਾਰਾਂ ਨੂੰ ਪਤੀ ਬਣਾਈ ਬੈਠੀ ਹੈ, ਉਹਨਾਂ ਦੇ ਕਹਾ ਬੋਲਦੀ। ਆਹ ਹੈ ਗੱਲ ਦ੍ਰੋਪਦੀ ਦਾ। ਸਾਡੀ ਬੁੱਧ ਦ੍ਰੋਪਦੀ ਹੈ, ਮੇਰੀ ਮੱਤੇ ਦ੍ਰੋਪਦੀ ਹੈ। ਜਿਹੜੀ Guru ਕੀ ਮੱਤ ਹੈ ਉਹਦੀ ਇਹ ਦੁਹਾਗਣ ਹੈ, ਉਹਦਾ ਨੂੰ ਸੁਹਾਗਣ। ਰਾਗ ਸੂਹੀ ਉਹ ਚ ਸਾਰਾ ਚੈਪਟਰ ਡਿਸਕਸ ਕੀਤਾ ਹੋਇਆ Gurbani ਚ। ਐਂ ਜੇ ਲੋਕਾਂ ਨੂੰ ਪਤਾ ਵੀ ਕੀ ਹੋਇਆ ਹੋਇਆ ਹੈ, ਆਮ ਲੋਕਾਂ ਨੂੰ ਕੀ ਪਤਾ ਕੀ ਹੈ Gurbani. ਸਿਸਟਮੈਟਿਕ ਤਰੀਕੇ ਨਾਲ ਸਭ ਕੁਝ ਹੋਇਆ ਹੋਇਆ। ਰਾਗ ਕਿਵੇਂ ਪਾਏ ਨੇ, ਕਿਵੇਂ ਸਾਈਡ ਦਿੱਤੀ ਹੈ, ਕਿੱਥੇ ਜਾ ਕੇ ਕਿਹੜਾ ਕਿਹੜੀ ਅਵਸਥਾ 'ਚ ਰਾਗ ਹੈ, ਸਭ ਪਤਾ। ਉਹ ਜਿਹਨਾਂ ਨੂੰ ਪਤਾ ਸੀ ਸਾਰੀਆਂ ਗੱਲਾਂ ਦਾ, ਉਹ ਸਾਰੇ ਲੋਕਾਂ ਨੂੰ Guru ਦੇ ਨਾਲੇ ਆਏ ਨੇ। ਕਿੰਨਾ ਚਿਰ ਹੋ ਗਿਆ ਹੁਣ ਤੁਸੀਂ ਸੁਣ ਲਿਆ, ਮੈਂ ਮੈਂ ਵੀ ਸੁਣਿਆ ਹੀ ਹੋਇਆ, ਤੁਹਾਨੂੰ ਨਹੀਂ ਪਤਾ ਲੱਗਿਆ। ਉਹ ਇਹ ਤਾਂ ਕੰਨ ਓਦਾਂ ਹੀ ਪਤਾ ਲੱਗਦਾ ਚੱਲਿਆ ਉਹਨਾਂ ਗੱਲਾਂ ਦਾ, ਅਰਥਾਂ ਦਾ। ਉਹ ਮੋਟੇ ਮੋਟੀਆਂ ਗੱਲਾਂ ਸਾਨੂੰ ਦੱਸੀਆਂ ਉਹਨਾਂ ਨੇ। ਦ੍ਰੋਪਦੀ ਦੇ ਅਰਥ ਐ ਹੋਣੇ ਚਾਹੀਦੇ ਨੇ। ਉਹ ਗਾਂਹ ਅਸੀਂ ਹਿਸਾਬ ਲਾ ਲਿਆ ਵੀ ਉਹ ਸੋਧੇ ਸੋਧੇ ਸਿਮਰਤ ਵੀ ਇਹ ਤਾਂ ਨਿਰਾਕਾਰੀ ਜਿਹੜੀ ਆਪਾਂ ਗੱਲ ਅਰਥ ਕਰਦੇ, ਇਹ ਤੇ ਬਣਾਇਆ ਹੋਇਆ ਡਾਇਲਾਗ ਆਹ। ਕੋਈ ਔਰਤਾਂ ਮੰਨ ਕੇ ਫਰਜ਼ੀ ਵੀ ਉਹ ਜੀ ਅਰਜਨ ਸੀ, ਉਹ ਪੰਜਾਂ ਦੇ ਨਾਂ ਰੱਖ ਲਏ। ਫਿਰ ਪੰਜ ਪ੍ਰਕਾਰ ਕੀ ਹੈ ਚਾਲੀ ਜਿਸ। ਓਏ ਪੰਜ ਗਿਆਨ ਇੰਦਰੇ ਨੇ, ਪੰਜਾਂ ਨਹੀਂ ਚੱਲਦੀ ਸੁਰਤ, ਅੱਖਾਂ 'ਚ, ਨੱਕ 'ਚ, ਜੀਭ ਤੇ, ਕੰਨਾਂ ਤੇ, Brain ਤੇ, ਚਮੜੀ ਤੇ ਆ ਬਹਿ ਗਿਆ ਇੱਥੇ ਮੱਛਰ ਲੜ ਗਿਆ, ਇਹਨੂੰ ਸਪਰਸ਼ ਕਹਿੰਦੇ ਨੇ। ਸਪਰਸ਼ ਦਾ ਵੀ ਪਤਾ ਲੱਗਦਾ ਸੁਰਤ ਨਾਲ, ਧਿਆਨ ਨਾਲ ਸਪਰਸ਼ ਦਾ ਪਤਾ ਹੀ ਲੱਗਦਾ, ਅੱਖਾਂ ਨਾਲ ਪਤਾ ਲੱਗਦਾ, ਦੀਦਾ ਜਦ, ਕੰਨਾਂ ਨਾਲ ਸੁਣਦਾ ਕੁਝ ਪਤਾ ਲੱਗਦਾ, ਗਿਆਨ ਇੰਦਰੇ ਕਹਿੰਦੇ ਨੇ। ਜੀਭ ਨਾਲ ਰਸ ਖੱਟਾ ਮਿੱਠੇ ਦਾ ਪਤਾ ਲੱਗਦਾ, ਨੱਕ ਨਾਲ ਸੁਗੰਧ ਦੁਰਗੰਧ ਦਾ ਪਤਾ ਲੱਗਦਾ। ਇਹੀ ਨੇ ਪੰਜ। ਛੇਵਾਂ ਫਿਰ ਉਹ ਹੈ ਮਨੋਵਿਗਿਆਨਿਕ, ਇੱਕ ਦੂਜੇ ਨੂੰ ਸਮਝ ਲੈਣਾ ਦੇਖ ਕੇ ਵੀ ਉਹ ਜਿਹੜਾ ਬੰਦਾ ਟੇਢਾ ਜਾਂਦਾ, ਪੁਲਿਸ ਵਾਲੇ ਕਹਿੰਦੇ ਵੀ ਉਹ ਉਹ ਹੋਊਗਾ ਚੋਰ ਜਾਂ ਕੋਈ ਅਪਰਾਧੀ ਆਦਮੀ ਹੈ, ਕੁਛ ਹੈ ਤਾਂ ਐਸੀ ਚੀਜ਼ ਹੋਊ ਸਾਤੇ ਅੱਖ ਬਚਾ ਕੇ ਗਿਆ ਹੈਂ। ਉਹਦਾ ਮਨ ਦੀ ਅਵਸਥਾ ਪਛਾਣਨ ਵਾਲੀ ਗੱਲ ਹੈ। ਉਹ ਸਿੱਧੀ ਬੁੱਧੀ ਨਾਲ ਅਕਲ ਦੀ ਖੇਡ ਸਿੱਧੀ। ਉਹ ਛੇਵਾਂ ਜੱਜਮੈਂਟ, ਛੇ ਘਰ, ਛੇ ਗੁਰ, ਛੇ ਉਪਦੇਸ਼, ਪੰਜ ਪ੍ਰਕਾਰ ਦੀ ਚਾਲੀ ਹੈ। ਉਹ ਧਿਆਨ ਦੀ ਗੱਲ ਹੈ। ਫਿਰ ਪੰਜ ਚਾਲੀ ਕੋ ਰਾਜ ਸਭਾ, ਰਾਜ ਸਭਾ ਕਿਹੜੀ ਸੀ ਉਹ? ਰਾਜ ਸਭਾ, ਚਲੋ ਰਾਜ ਸਭਾ ਤੋਂ ਕਹਿੰਦੇ ਨੇ ਉੱਥੇ ਰਾਜ ਸਭਾ 'ਚ ਬੈਠੀ ਸੀ ਉਹ, ਜਦੋਂ ਉਹਦਾ ਬੇਪਰਦ ਕਰਨਾ ਸੀ, ਉੱਥੇ ਵੀ ਕ੍ਰਿਸ਼ਨ ਯਾਦ ਆਇਆ ਉਹਨੂੰ ਜੀ, ਉਹ ਸਾੜੀ ਆ ਗਈ। ਉਹ ਜਿਹੜੀ ਕਹਾਣੀ ਉਸੇ ਦੀ ਗੱਲ ਹੈ ਚਲਦੀ। ਰਾਜ ਸਭਾ ਮੈਂ ਰਾਮ ਨਾਮ ਸੋਧਾ ਹੀ, ਉੱਥੇ ਕ੍ਰਿਸ਼ਨ ਮਦਦ ਕਰਦਾ ਤਾਂ ਰਾਮ ਨਾਮ ਸੋਧਾ ਹੀ ਲਿਖਿਆ। ਸਾਡੇ ਵਾਲੀ ਮਹਾਂਭਾਰਤ, ਤੁਹਾਡੇ ਵਾਲੀ ਮਹਾਂਭਾਰਤ ਕਿਵੇਂ ਇੱਕ ਹੋ ਗਈਆਂ ਬਈ? ਹੁਣ ਰਾਜ ਸਭਾ ਕੀ ਹੋਈ? ਨਾ ਤਾਂ ਤੁਹਾਡੇ ਵਾਲੀ ਪੰਚਾਲੀ ਹੈ ਭਾਈ, ਇਹ ਸਾਡੇ ਵਾਲੀ, ਤੁਹਾਡੇ ਵਾਲੀ ਬਾਹਰ ਹੋਊ ਕਿ ਨਹੀਂ ਹੋਊ, ਕਿੱਥੇ ਹੋਊ, ਸੀ ਵੀ ਜਾਂ ਨਹੀਂ ਸੀ, ਇਹ ਝਗੜੇ 'ਚ ਅਸੀਂ ਨਹੀਂ ਪੈਂਦੇ। ਸਾਡੇ ਵਾਲੀ ਹੈਗੀ ਵੀ ਹੈ, ਪਹਿਲਾਂ ਵੀ ਸੀ, ਹੁਣ ਵੀ ਆ, ਗਾਨ ਵੀ ਰਹੂ। ਇਹ ਤਿੰਨਾਂ ਕਾਲਾਂ 'ਚ ਐਵੇਂ ਚੱਲਦਾ ਜਿਹਦੀ ਅਸੀਂ ਗੱਲ ਕਰਦੇ ਹਾਂ। ਇਹ ਕਥ ਕਥਾ ਤਾਂ ਹੈ, ਤਿੰਨੇ ਲੋਕ ਦੀ ਕਥਾ ਤਿੰਨੇ ਯੁੱਗ 'ਚ ਰਹਿੰਦੀ ਹੈ। ਚੌਥਾ ਯੁੱਗ ਸਤਯੁੱਗ, ਉੱਥੇ ਕਥਾ ਕੋਈ ਹੁੰਦੀ ਹੋਈ ਨਹੀਂ, ਉੱਥੇ ਸਭ ਸੁਰਨ ਸਮਾਧ ਹੁੰਦੇ ਨੇ। ਕੋਈ ਲੋਕ ਤਿੰਨ ਦੀ ਗੱਲ ਹੈ, ਬਾਤਾਂ ਹੀ ਤਿੰਨ ਲੋਕ ਚ ਨੇ, ਚੌਥੇ ਲੋਕ ਤਾਂ ਸੁੰਨ ਹੈ, ਸੁੰਨ ਸੁੰਨ ਨਾ ਸੁਰਨ ਸਮਾਧ ਲਗਾ ਜਾਂਦਾ, ਉਹ ਚੌਥਾ ਲੋਕ। ਤਿੰਨ ਲੋਕ ਕੀ ਬਾਤਾਂ ਕਰਦੀ ਹੈ Kabir ਨੇ। ਜੇ ਹੁਣ ਪੁੱਛਿਆ ਵੀ ਚੌਥੇ ਲੋਕ ਦੀ ਗੱਲ ਕਿਉਂ ਨਹੀਂ ਕਰਦਾ ਬਈ, ਚੌਥੇ ਲੋਕ 'ਚ ਕੋਈ ਗੱਲ ਹੁੰਦੀ ਹੋਈ ਨਹੀਂ, ਕਰਾਂ ਕੀ, ਉਹਦਾ ਹੁਕਮ ਨਹੀਂ ਹੁੰਦਾ, ਨਾ ਹੁਕਮ ਅਪਾਰ। ਉਹਨੇ ਕਿੱਥੇ ਗੱਲ Gurbani 'ਚ ਲਿਖੀ ਹੋਈ ਹੈ, ਪਰ ਗੱਲ ਬੁੱਝਣ ਦੀ ਹੈ, ਧਿਆਨ ਦੀ ਹੈ, ਬੁੱਝਣ ਦੀ ਨਹੀਂ ਧਿਆਨ ਦੀ ਹੈ, ਸਮਝ ਆਉਂਦੀ ਹੈ ਸਾਰੀ ਉਹ ਗੱਲ ਕੀ ਹੈ। ਪੜ੍ਹਦਾ ਕੌਣ ਹੈ ਧਿਆਨ ਨਾਲ? Gurbani ਦੇ ਸਭ ਕੁਝ ਵਿੱਚ ਹੀ ਹੈ।